ਫੜਿਆ ਮੋਬਾਈਲ ਭਾਵੇਂ ਸੋਨੇ ਦਾ ਹੋਵੇ, ਹੀਰੇ ਮੋਤੀਆਂ ਦਾ ਜੜਿਆ ਹੋਵੇ, ਉਹਦੀ ਕੀਮਤ ਲੱਖਾਂ ਅਰਬਾਂ 'ਚ ਹੋਵੇ, ਪਰ ਜੇ ਉਹਦੇ ਵਿੱਚ ਉਹ ਕਨੈਕਸ਼ਨ ਹੀ ਨਹੀਂ ਹੈ ਪਾਵਰ ਵਾਲਾ, ਤੇ ਉਹਨੇ ਨਹੀਂ ਚੱਲਣਾ। ਉਸੇ ਤਰ੍ਹਾਂ ਇਹ ਮਾਇਨੇ ਨਹੀਂ ਰੱਖਦਾ ਕਿ ਤੂੰ ਦਾਨ ਕੀ ਕਰਦਾ, ਕਿਹੜਾ ਜਪ ਤਪ ਕੀਤਾ, ਕਿਹੜੀ ਘਾਲਣਾ ਘਾਲੀ ਹੈ। ਬਸ ਗੱਲ ਹੈ ਪ੍ਰੇਮ ਹੈਗਾ। ਪ੍ਰੇਮ ਤੋਂ ਬਗੈਰ ਸਭ ਕੁਝ ਅਧੂਰਾ ਹੈ। ਹੁਣ ਪ੍ਰੇਮ ਹੀ ਹੈ ਕਿ ਜਿਹੜਾ ਅੰਮ੍ਰਿਤ ਵੇਲੇ ਜੋ ਸਤਿਗੁਰ ਪਾਤਸ਼ਾਹ ਜੀ ਉਦੋਂ ਵਾਹਿਗੁਰੂ ਬਖਸ਼ਦਾ, ਪਰ ਬਖਸ਼ਦਾ ਕਿੰਨਾਂ ਦੇ? ਜਿਨ੍ਹਾਂ ਦੇ ਅੰਦਰ ਗੁਰੂ ਪ੍ਰਤੀ ਪ੍ਰੇਮ ਹੋਵੇ, ਕਿ ਜਿਨ੍ਹਾਂ ਦਾ ਗੁਰਬਾਣੀ ਪ੍ਰਤੀ ਪ੍ਰੇਮ ਹੈ, ਸਤਸੰਗਤ ਪ੍ਰਤੀ ਪ੍ਰੇਮ ਹੈ, ਇਹ ਉਹਨਾਂ ਨੂੰ ਵਾਹਿਗੁਰੂ ਉਦੋਂ ਬਖਸ਼ਦਾ ਤੇ ਉਹਨਾਂ ਨੂੰ ਕਹਿੰਦਾ ਭਾਈ ਉੱਠ ਇਸ਼ਨਾਨ ਕਰੋ ਪ੍ਰਭਾਤੇ, ਕਿ ਭਾਈ ਉੱਠ ਖੜ੍ਹ ਇਸ਼ਨਾਨ ਕਰ, ਉੱਠ ਜਾ। ਇਹ ਸਮਾਂ ਭਗਤੀ ਦਾ ਹੈ, ਭਜਨ ਦਾ ਹੈ, ਸੌਣ ਦਾ ਨਹੀਂ ਹੈ। ਇਹ ਬਖਸ਼ਿਸ਼ ਕੌਣ ਕਰਦਾ ਹੈ? ਬਖਸ਼ਿਸ਼ ਕਰਦਾ ਹੈ ਭਾਈ ਜੋ ਤੈਨੂੰ ਰੋਕਣ ਵਾਲੇ ਉਹਨਾਂ ਦੀਆਂ ਪਾਵਰਾਂ ਕੋਈ ਘੱਟ ਨਹੀਂ ਹੈ। ਨਿੰਦਰਾ, ਆਲਸ, ਕਲਯੁਗ, ਵਿਕਾਰ, ਇਹ ਤੈਨੂੰ ਹਿੱਲਣ ਨਹੀਂ ਦਿੰਦੇ ਕਿਸੇ ਪਾਸੇ ਵੀ। ਸਰੀਰ ਦੇ ਦਰਦ, ਤਕਲੀਫ, ਕਿ ਜੇ ਕਿਤੇ ਉਹਦੀ ਮਿਹਰ ਹੋਵੇ, ਬੰਦਗੀ ਹੋਵੇ। ਹੁਣ ਆਪਾਂ ਇਤਿਹਾਸ ਸਰਵਣ ਕੀਤਾ ਕਿ ਭਾਵੇਂ ਸਾਰੇ ਸ਼ਹੀਦਾਂ ਦੀ ਇਹ ਜ਼ਿਕਰ ਹੈ, ਪਰ ਜੇ ਉਹ ਮੌਜੂਦਾ ਜਿਨ੍ਹਾਂ ਦਾ ਇਤਿਹਾਸ ਚੱਲ ਰਿਹਾ ਹੈ, ਜਿਨ੍ਹਾਂ ਦੇ ਦਿਨ ਆਪਾਂ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹਾਂ ਵਿਰਾਗਮਈ ਤਰੀਕੇ ਦੇ ਤੌਰ ਤੇ, ਕਿ ਮਤੀ ਦਾਸ ਜੀ ਕਿ ਜਿਨ੍ਹਾਂ ਦੇ ਉੱਪਰ ਆਰਾ ਚੱਲ ਰਿਹਾ ਹੈ, ਆਪਾਂ ਨੂੰ ਹੱਥ ਨਾਲ ਆਰੀ ਚਲਾਉਂਦਿਆਂ ਵੀ ਪਸੀਨਾ ਆ ਜਾਂਦਾ, ਥਕਾਵਟ ਹੋ ਜਾਂਦੀ ਹੈ, ਪਰ ਉਹਨਾਂ ਦੇ ਸਰੀਰ ਤੇ ਚੱਲ ਰਹੀ ਹੈ, ਪਰ ਫਿਰ ਵੀ ਮੁੱਖ ਕਿੱਧਰ ਹੈ? ਗੁਰੂ ਵੱਲ। ਕਹਿੰਦੇ ਜਦੋਂ ਮੇਰਾ ਪ੍ਰਾਣ ਨਿਕਲਣ, ਮੈਂ ਸਰੀਰ ਤਿਆਗਾਂ ਇਹ ਇਸ ਘਰ ਨੂੰ, ਮੇਰੀਆਂ ਜਿਹੜੀਆਂ ਅੱਖਾਂ ਨੇ ਨਾ, ਮੇਰੇ ਪ੍ਰੀਤਮ ਪਿਆਰੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵੱਲ ਜੁੜੀਆਂ ਹੋਣ, ਮੈਂ ਆਪਣੇ ਗੁਰੂ ਨੂੰ ਹੀ ਦੇਖਦਾ ਰਹਾਂ। ਕਿ ਸੀਸ ਤੇ ਸਰੀਰ ਤੇ ਆਰਾ ਚੱਲ ਰਿਹਾ ਹੈ। ਭਾਈ ਦਿਆਲਾ ਜੀ ਨੂੰ ਦੇਗ ਚ ਉਬਾਲਿਆ ਜਾ ਰਿਹਾ ਹੈ ਕਿ ਬੜੀ ਸਾਰੀ ਦੇਗ ਲਿਆਂਦੀ, ਪਾਣੀ ਪਾਇਆ, ਰੱਖਿਆ ਭਾਈ ਉਹਨਾਂ ਨੂੰ ਭੱਠ ਦੇ ਉੱਤੇ, ਥੱਲੇ ਅੱਗ ਜਲਾਈ ਹੈ, ਪਾਣੀ ਉੱਭਰ ਰਿਹਾ, ਵਿੱਚ ਭਾਈ ਦਿਆਲਾ ਜੀ ਬੈਠੇ ਹੈ। ਉਹਨਾਂ ਨੂੰ ਉਸ ਹਾਲਤ ਦੇ ਵਿੱਚ ਵੀ ਵਾਹਿਗੁਰੂ ਨੇ ਇਹ ਸਮਰੱਥਾ ਦਿੱਤੀ ਸੀ, ਰਾਮ ਜਪੋ।
ਕਿ ਪ੍ਰਮਾਤਮਾ ਦਾ ਨਾਮ ਉਹਨਾਂ ਤੋਂ ਖੋਹਿਆ ਨਹੀਂ ਹੈ ਕਿ ਸਾਡੇ ਕੋਲ ਸਭ ਕੁਝ ਹੈ, ਫਿਰ ਵੀ ਅਸੀਂ ਇਸ ਦੇ ਭਾਗੀਦਾਰ ਨਹੀਂ ਹੈ, ਸਾਤੋਂ ਅਸਲ 'ਚ ਖੋਇਆ ਗਿਆ। ਵਜ੍ਹਾ ਪ੍ਰੇਮ ਤੋਂ ਅਧੂਰੇ ਹੈ। ਇੱਥੇ ਕਹਾਣੀ ਸਾਰੀ ਪ੍ਰੇਮ ਦੀ ਹੋਣੀ ਹੈ। ਤੂੰ ਅੰਮ੍ਰਿਤ ਵੇਲੇ ਉੱਠੇ ਆ, ਗੁਰੂ ਦੇ ਦੁਆਰੇ ਤੱਕ ਆਏ ਆ, ਜੇ ਇਹਦੇ ਵਿੱਚ ਪ੍ਰੇਮ ਨਹੀਂ ਹੈ ਨਾ, ਤੇ ਸਮਝੋ ਤੇਰਾ ਆਉਣਾ ਜਾਣਾ ਬੇਕਾਰ ਹੀ ਹੈ। ਇੱਥੇ ਜੋ ਗੱਲ ਬਣਦੀ ਹੈ ਪ੍ਰੇਮ ਨਾਲ ਬਣਦੀ ਹੈ। ਉਦੋਂ ਬਖਸ਼ ਕੀਤਾ ਕਿ ਭਾਈ ਮਤੀ ਦਾਸ ਜੀ ਕੋਈ ਗੱਲ ਨਹੀਂ, ਸਰੀਰ ਤੇ ਆਰਾ ਚੱਲ ਰਹੀ ਹੈ, ਇਹਦਾ ਕੀ ਹੈ। ਦੇਗ 'ਚ ਸਰੀਰ ਉਬਲ ਰਿਹਾ ਭਾਈ ਦਿਆਲਾ ਜੀ ਦਾ, ਤੇ ਫਿਰ ਕੀ ਹੋਇਆ ਭਾਈ? ਆਪਾਂ ਛੋਟੀ ਛੋਟੀ ਮੁਸ਼ਕਲ ਹੁੰਦੀ ਹੈ, ਛੋਟਾ ਜਿਹਾ ਕੋਈ ਲਾਲਚ ਹੋਇਆ, ਕੰਮ ਹੋਏ ਕਿ ਅਸੀਂ ਗੁਰੂ ਤੋਂ ਮੁੱਖ ਮੋੜ ਲੈਂਦੇ ਹਾਂ, ਧਰਮ ਤੋਂ ਮੁੱਖ ਮੋੜ ਲੈਂਦੇ ਹਾਂ। ਧਰਮ ਸਾਡੇ ਵਾਸਤੇ ਬਸ ਕੇਵਲ ਤੋਂ ਕੇਵਲ ਇੱਕ ਫੈਸ਼ਨ ਰਹਿ ਗਿਆ ਕਿ ਦੁਨੀਆ ਕਰਦੀ ਹੈ, ਦੁਨੀਆ ਨੇ ਕੀਤਾ, ਮੈਂ ਵੀ ਕਰ ਲਵਾਂ। ਪਰ ਅੰਦਰ ਜੋ ਪ੍ਰੇਮ ਹੈ ਇਹ ਪ੍ਰਮਾਤਮਾ ਦੇ ਨਾਲ, ਦਸ਼ਮੇਸ਼ ਪਿਤਾ ਦੇ ਚਰਨਾਂ ਦੇ ਨਾਲ ਸੱਚਾ ਇਸ਼ਕ ਰੰਗ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਬੂਏ ਬਾਤੀ। ਜੇ ਦਸ਼ਮੇਸ਼ ਪਿਤਾ ਦੇ ਚਰਨਾਂ ਦੇ ਨਾਲ ਪ੍ਰੀਤ ਨਾ ਜੁੜੀ, ਪ੍ਰੀਤ ਤਦ ਹੋਵੇਗੀ ਜਿਹਦੇ ਨਾਲ ਪ੍ਰੀਤ ਹੋਵੇ। ਉਹਦੇ ਬਾਬਤ ਗੁਰਬਾਣੀ ਕੀ ਫਰਮਾਨ ਕਰਦੀ ਹੈ? ਜਿਸ ਪਿਆਰੇ ਸਿਉ ਨੇਹੁ ਤਿਸ ਅੱਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਇਹ ਤਾਂ ਪ੍ਰਮਾਤਮਾ ਦੀ ਗੱਲ ਹੈ, ਦਸ਼ਮੇਸ਼ ਪਿਤਾ ਦੀ ਗੱਲ ਹੈ। ਪਤੀ ਪਤਨੀ ਦੀ ਜਾਂ ਪਤੀ ਪਤਨੀ ਆਪਸ ਵਿੱਚ ਦੋਨੇ ਜਣੇ ਇੱਕ ਦੂਜੇ ਦੀਆਂ ਗੱਲਾਂ ਨਾ ਮੰਨਣ, ਫਸਾਦ ਹੋ ਜਾਂਦਾ, ਮੁੱਖ ਦੀ ਜਗ੍ਹਾ ਪਿੱਠ ਹੋ ਜਾਂਦੀ ਹੈ। ਤੇ ਇੱਥੇ ਤਾਂ ਪਾਤਸ਼ਾਹ ਨੇ ਕਹਿ ਦਿੱਤਾ, ਸਾਡੇ ਕੋਲ ਵੀ ਹੰਕਾਰ ਹੁੰਦਾ ਜਦੋਂ ਗੁਰੂ ਦੇ ਅਸੀਂ ਬਚਨ ਨਹੀਂ ਮੰਨਦੇ। ਤੇ ਉਹਨਾਂ ਵਾਸਤੇ ਤਾਂ ਪਾਤਸ਼ਾਹ ਕਹਿੰਦੇ ਹੰਕਾਰੀਆਂ ਨਿੰਦਕਾਂ ਪਿੱਠ ਦੇ, ਇਹਨਾਂ ਨੂੰ ਤਾਂ ਪਿੱਠ ਦੇ ਦਿੰਦਾ ਬਈ। ਜਿਹੜਾ ਹੁਣ ਤੁਹਾਡੇ ਵੱਲ ਪਿੱਠ ਕਰਕੇ ਖੜਾ, ਤੁਹਾਡੀ ਸੁਣੂਗਾ ਕੀ? ਕਿਉਂ ਪਿੱਠ ਕੀਤੀ ਹੈ? ਕਿਉਂ ਪਤਨੀ ਪਤੀ ਤੋਂ ਨਾਰਾਜ਼ ਹੈ ਜਾਂ ਪਤੀ ਪਤਨੀ ਤੋਂ ਨਾਰਾਜ਼ ਹੈ ਕਿ ਭਾਈ ਹੁਕਮ ਨਹੀਂ ਮੰਨਦੇ, ਬਚਨ ਨਹੀਂ ਮੰਨਦੇ। ਤੇ ਤੁਸੀਂ ਕਿੱਥੋਂ ਭਾਲਦੇ ਹੋ ਕਿ ਗੁਰੂ ਪਾਤਸ਼ਾਹ ਅੱਗੇ ਦੇਗ ਪ੍ਰਸ਼ਾਦ ਰੱਖ ਕੇ ਉਹ ਖੁਸ਼ ਹੋ ਕੇ ਲੈ ਭਾਈ, ਉਹ ਕੋਈ ਬੱਚਾ ਥੋੜ੍ਹੀ ਹੈ ਕਿ ਬੱਚਾ ਰੋਂਦਾ ਹੋਵੇ, ਜੇ ਮਾਤਾ ਨੇ ਝਿੜਕ ਵੀ ਦਿੱਤਾ ਤੇ ਫਿਰ ਵੀ ਜਦੋਂ ਮਾਤਾ ਆਪਣਾ ਦੁੱਧ ਪਿਲਾਉਂਦੀ ਹੈ, ਬੱਚਾ ਚੁੱਪ ਕਰ ਜਾਂਦਾ ਹੈ। ਤੁਸੀਂ ਪਰਮਾਤਮਾ ਨੂੰ ਇਹ ਸਮਝਦੇ, ਲੋਕ ਪਤੀਣੇ ਕਛੂ ਨਾ ਹੋਵੇ, ਨਾ ਹੀ ਰਾਮ ਇਆਣਾ। ਪਰਮਾਤਮਾ ਕੋਈ ਬੱਚਾ ਨਹੀਂ ਹੈ ਕਿ ਭਾਈ ਸਾਰੀਆਂ ਗੱਲਾਂ ਅਸੀਂ ਉਹਦੇ ਨਾਲ ਵੱਲ ਮੰਨਣਾ ਕੁਛ ਵੀ ਨਹੀਂ ਹੈ, ਕਿ ਉਹਦੇ ਵੱਲ ਜਾਣਾ ਨਹੀਂ ਹੈ। ਪ੍ਰੇਮ ਤਾਂ ਇੱਥੋਂ ਹੀ ਸ਼ੁਰੂ ਹੁੰਦਾ ਹੈ, ਜਿਸ ਪਿਆਰੇ ਸਿਉ ਨੇਹੁ ਤਿਸ ਅੱਗੇ ਮਰ ਚੱਲੀਏ। ਇਹ ਜਿਹਦੇ ਨਾਲ ਪ੍ਰੇਮ ਹੈ ਤੁਹਾਡਾ, ਦਸ਼ਮੇਸ਼ ਪਿਤਾ ਨਾਲ ਪ੍ਰੇਮ ਹੈ, ਗੁਰੂ ਨਾਨਕ ਸਾਹਿਬ ਨਾਲ ਪ੍ਰੇਮ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਤੇ ਚੱਕ ਕੇ ਤੁਰੇ ਫਿਰਦੇ ਆ, ਕੀ ਪ੍ਰੇਮ ਹੈ? ਸੋਹਣੇ ਸੋਹਣੇ ਰੁਮਾਲੇ ਲੈ ਕੇ ਕਹਿੰਦੇ ਕੀ ਪ੍ਰੇਮ ਹੈ? ਜੇ ਇੰਨਾ ਹੀ ਪ੍ਰੇਮ ਹੈ ਫਿਰ ਬਚਨ ਕਿਉਂ ਨਹੀਂ ਮੰਨਦਾ? ਬਚਨਾਂ ਤੋਂ ਕਿਉਂ ਮੁੜਿਆ ਹੋਇਆ? ਬਚਨਾਂ ਤੋਂ ਮੁੜਿਆ ਹੋਇਆ, ਗੁਰੂ ਦੀ ਪਿੱਠ ਹੈ ਤੇਰੇ ਵੱਲ, ਤੇ ਤੈਨੂੰ ਆਵਾਜ਼ ਨਹੀਂ ਮਾਰਨੀ ਗੁਰੂ ਨੇ। ਉਹ ਤਾਂ ਜਿਨ੍ਹਾਂ ਤੇ ਕਿਰਪਾ ਕਰ ਦਿੰਦਾ, ਕਰਦਾ ਪ੍ਰੇਮੀਆਂ ਤੇ, ਕਿਉਂਕਿ ਉਹਦੀ ਖੁਰਾਕ ਹੈ। ਬੱਚੇ ਨੂੰ ਮਾਤਾ ਜਿੰਨਾ ਮਰਜ਼ੀ ਝਿੜਕੇ ਮਾਰੇ, ਪਰ ਉਹਦੀ ਅਸਲ ਜੋ ਖੁਰਾਕ ਹੈ ਮਾਂ ਦਾ ਦੁੱਧ ਹੈ, ਉਹ ਭਾਈ ਜਦੀ ਚੁੱਪ ਕਰ ਜਾਂਦਾ, ਉਹਨੂੰ ਭੁੱਲ ਜਾਂਦਾ ਮੈਨੂੰ ਮਾਰੇ ਮਾਰਿਆ ਕੁੱਟਿਆ। ਉਸੇ ਤਰ੍ਹਾਂ ਹੀ ਪਰਮਾਤਮਾ ਉਹ ਸਭ ਕੁਝ ਭੁੱਲ ਜਾਂਦਾ ਹੈ ਜਦੋਂ ਉਹਦੀ ਆਪਣੀ ਖੁਰਾਕ ਪ੍ਰੇਮ ਹੈ। ਗੋਬਿੰਦ ਭਾਉ ਭਗਤ ਕਾ ਭੁੱਖਾ, ਪ੍ਰੇਮ ਦਾ ਭੁੱਖਾ ਹੈ ਕਿ ਜਿਨ੍ਹਾਂ ਦੇ ਖਜ਼ਾਨੇ 'ਚ ਪ੍ਰੇਮ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਤਾਂ ਨਹੀਂ ਕਿਹਾ ਵੀ ਇਹਨੇ ਲੰਗਰ ਲਾਏ ਆ, ਰੁਮਾਲੇ ਚੜਾਏ ਆ, ਪਦਾਰਥ ਚੜਾਏ ਆ, ਪਾਲਕੀਆਂ ਸੋਨੇ ਦੀਆਂ ਬਣਾਈਆਂ, ਬਿਲਡਿੰਗ ਬਣਾਤੀ ਭਾਈ। ਇਹਨਾਂ ਨੂੰ ਤਾਂ ਕਿਤੇ ਲਿਖਿਆ ਹੀ ਕੋਈ ਨਹੀਂ ਹੈ। ਅਸੀਂ ਇਹਨਾਂ ਨਾਲ ਪਰਮਾਤਮਾ ਨੂੰ ਖਰੀਦਣਾ ਚਾਹੁੰਦੇ ਹਾਂ, ਵਾਹਿਗੁਰੂ ਨੂੰ ਖਰੀਦਣਾ ਚਾਹੁੰਦੇ ਆ। ਉਹ ਖਰੀਦਿਆ ਜਾਂਦਾ ਭਾਈ ਕੇਵਲ ਤੋਂ ਕੇਵਲ ਪ੍ਰੇਮ ਦੇ ਨਾਲ। ਤੁਸੀਂ ਪ੍ਰੇਮ ਵਧਾਓ, ਜਿਹਦੇ ਚਾਕਰ ਤੁਸੀਂ ਹੈ ਉਹ ਤੁਹਾਡਾ ਚਾਕਰ ਬਣਨ ਨੂੰ ਤਿਆਰ ਹੋਇਆ ਬੈਠਾ। ਜਿਹਨੂੰ ਤੁਸੀਂ ਲੱਭਦੇ ਹੋ ਉਹ ਤੁਹਾਨੂੰ ਮਿਲਣ ਦੇ ਵਾਸਤੇ ਤੁਰਿਆ ਫਿਰਦਾ ਹੈ, ਭਾਵ ਤੁਹਾਡੀ ਖੋਜ ਵਿੱਚ ਹੈ, ਤੁਹਾਨੂੰ ਆਵਾਜ਼ਾਂ ਮਾਰਦਾ। ਕਬੀਰ ਮਨ ਨਿਰਮਲ ਭਇਆ। ਭਾਵ ਨਿਰਮਲ ਤਾਂ ਤਦ ਹੋਏਗਾ ਜਦੋਂ ਗੁਰੂ ਦੇ ਬਚਨ ਮੰਨਾਂਗੇ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ। ਫਿਰ ਹੋਣਾ ਕੀ ਹੈ, ਪਿੱਛੇ ਲਾਗੋ ਹਰ ਫਿਰੇ, ਕਹੇ ਤਾਂ ਕਬੀਰ ਕਬੀਰ। ਤੁਸੀਂ ਰਾਮ ਰਾਮ ਕਰਦੇ ਹੋ, ਅੱਲਾ ਅੱਲਾ ਕਰਦੇ ਹੋ, ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਸਾਰਾ ਸੰਸਾਰ ਇਹੀ ਕਰਦਾ, ਪਰ ਉਹ ਵੀ ਕਰਦਾ ਜਿਹਨੂੰ ਤੁਸੀਂ ਯਾਦ ਕਰਦੇ ਹੋ, ਰਾਮ ਕਹਿ ਕੇ, ਅੱਲਾ ਕਹਿ ਕੇ, ਵਾਹਿਗੁਰੂ ਕਹਿ ਕੇ, ਉਹ ਵੀ ਯਾਦ ਕਰਦਾ। ਕਿਹਨੂੰ? ਪ੍ਰੇਮੀਆਂ ਨੂੰ।
ਕਿ ਬੱਚਾ ਜਿਸ ਤਰ੍ਹਾਂ ਹੈ, ਉਹ ਇਹ ਨਹੀਂ ਹੈ ਕਿ ਸਾਹਮਣੇ ਵਾਲੀ ਜੋ ਹੈ ਲੇਡੀ ਜਾਂ ਔਰਤ ਹੈ ਉਹ ਬਹੁਤ ਸੁੰਦਰ ਹੈ, ਉਹਦੇ ਗਹਿਣੇ ਗੱਟੇ ਬਹੁਤ ਹੈ, ਉਹਦੇ ਵੱਲ ਨਹੀਂ ਜਾਂਦਾ, ਕਿਉਂਕਿ ਉਹਨੇ ਖਾਣੇ ਥੋੜ੍ਹੀ ਹੈ, ਉਹਨੂੰ ਨਹੀਂ ਚਾਹੀਦੀ, ਉਹਨੂੰ ਤਾਂ ਆਪਣੀ ਮਾਂ ਦਾ ਦੁੱਧ ਚਾਹੀਦਾ, ਜਿਹਦੇ ਨਾਲ ਉਹਨੂੰ ਇਸ਼ਕ ਲੱਗਿਆ ਹੋਇਆ, ਜਿਹਦਾ ਉਸਨੂੰ ਨਸ਼ਾ ਹੈ। ਉਸੇ ਤਰ੍ਹਾਂ ਹੀ ਪ੍ਰਮਾਤਮਾ ਦਾ ਨਸ਼ਾ ਹੈ ਪ੍ਰੇਮ। ਕਰੋ ਇਕੱਠਾ ਭਾਈ, ਤੇ ਜਿਹਦੇ ਨਾਲ ਪ੍ਰੇਮ ਹੁੰਦਾ ਫਿਰ ਜਿਸ ਪਿਆਰੇ ਸੇ ਅੰਧੇ ਹੋ ਤਿਸ ਅੱਗੇ ਮਰ ਚੱਲੀਏ। ਕਿ ਜਿਹਦੇ ਨਾਲ ਪ੍ਰੇਮ ਹੁੰਦਾ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਪ੍ਰੇਮ ਹੈ, ਤੇ ਪ੍ਰੇਮ ਹੈ ਤੇ ਭਾਈ ਬਚਨਾਂ ਤੇ ਕਿਉਂ ਤਿੜਕੇ ਹੋਏ ਹੋ, ਬਚਨ ਕਿਉਂ ਨਹੀਂ ਮੰਨਦੇ? ਇੱਥੇ ਬਚਨਾਂ ਦੀ ਗੱਲ ਆਉਂਦੀ ਹੈ, ਕਹਾਣੀ ਇੱਥੋਂ ਸ਼ੁਰੂ ਹੋਣੀ ਹੈ ਪ੍ਰੇਮ ਵਾਲੀ। ਇਹ ਬਚਨ ਹੀ ਸੀ ਸਤਿਗੁਰੂ ਪਾਤਸ਼ਾਹ ਦੇ, ਇਹ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਬਚਨ ਦਿੱਤੇ ਸੀ ਮਾਤਾ ਗੁਜਰ ਕੌਰ ਜੀ ਨੇ। ਉਹਨਾਂ ਦੇ ਦਾਦਿਆਂ ਪੜਦਾਦਿਆਂ ਦੀਆਂ ਕਥਾਵਾਂ ਦੱਸੀਆਂ ਕਿ ਦੇਖੋ ਬਈ, ਧਰਮ ਤੋਂ ਉੱਪਰ ਕੁਛ ਵੀ ਨਹੀਂ ਹੈ। ਧਰਮ ਦੀ ਖਾਤਰ ਜੋ ਕੁਛ ਜਾਂਦਾ ਜਾਵੇ, ਸਾਡੇ ਕੋਲ ਤਾਂ ਟਾਈਮ ਨਹੀਂ ਜਾਂਦਾ। ਕਿ ਕਿ ਟਾਈਮ ਨੂੰ ਵੀ ਅਸੀਂ ਕਹਿੰਦੇ ਨਹੀਂ ਬਈ ਕੰਮ ਹੀ ਬੜੇ ਸੀ, ਰੁਝੇਵੇਂ ਬੜੇ ਸੀ, ਇਹ ਕੀ ਕਰੀਏ, ਟਾਈਮ ਮੁੱਕ ਜਾਣਾ, ਤੇਰੇ ਕੰਮ ਨਹੀਂ ਮੁੱਕਣੇ। ਆਪਣੇ ਆਪ ਨੂੰ ਜਦੋਂ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਨਾ ਕਿ ਤੇਰਾ ਦਾਣਾ ਪਾਣੀ ਮੁੱਕ ਜਾਵੇ, ਉਦੋਂ ਪਹਿਲਾਂ ਪਹਿਲਾਂ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਆਪਣਾ ਦਾਣਾ ਪਾਣੀ ਬਣਾ ਲੈ, ਉਹਦੇ ਘਰ ਵਿੱਚ ਜਾਣ ਦੀ ਕੋਈ ਵਿਉਂਤ ਬਣਾ ਲੈ, ਕੋਈ ਉਦਮ ਕਰ ਲੈ ਭਾਈ। ਆਹ ਉਦਮ ਹੀ ਹੈ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸੁਮੱਤ ਦਿੰਦੇ ਹਨ। ਔਰ ਅੰਮ੍ਰਿਤ ਵਿੰਨੇ ਲੋਇਣਾ ਮਨ ਪ੍ਰੇਮ ਰਤਨਾ ਰਾਮ ਰਾਜੇ, ਮਨ ਰਾਮ ਕਸਵੱਟੀ ਲਾਇਆ ਕੰਚਨ ਸੋ ਬਿੰਨਾ। ਜਿੰਨਾ ਮਰਜੀ ਗੋਲਡ ਪਲਟਨ ਕਰਕੇ ਉਹਨੂੰ ਭਾਈ ਤੁਸੀਂ ਭਾਵੇਂ ਓਰੀਜਨਲ ਆ ਭਾਵੇਂ ਨਕਲੀ ਹੈ, ਸੁਨਿਆਰਾ ਬਗੈਰ ਪਰਖੇ ਤੋਂ ਉਹਨੂੰ ਲੈਂਦਾ ਨਹੀਂ ਹੈ, ਕਿ ਉਹਦੀ ਗੁਣਵੱਤਾ ਦੇਖਦਾ ਹੈ ਇਹ ਕਿੰਨੇ ਕੈਰਟ ਦਾ, ਅਠਾਰਾਂ ਕੈਰਟ ਦਾ, ਬਾਈ ਕੈਰਟ ਦਾ, ਵੀਹ ਕੈਰਟ ਦਾ, ਚੌਵੀ ਕੈਰਟ ਦਾ ਸ਼ੁੱਧ ਹੈ। ਉਸੇ ਤਰ੍ਹਾਂ ਹੀ ਉਹ ਵਾਹਿਗੁਰੂ ਵੀ ਭਾਈ ਕਸਵੱਟੀ ਲਾਉਂਦਾ। ਤੇ ਇਹ ਵੀ ਕਹਿ ਦਿੱਤਾ, ਜਦੋਂ ਉਹ ਕਸਵੱਟੀ ਲਾਉਂਦਾ, ਕਸੌਟੀ ਲਾਉਂਦਾ ਨਾ, ਵੀਰ ਰਾਮ ਕਸੌਟੀ, ਕਹਿੰਦੇ ਜਦੋਂ ਉਹ ਵਾਹਿਗੁਰੂ ਨੇ ਕਸਵੱਟੀ ਲਾਉਣੀ ਆ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਈ। ਹੁਣ ਇਹ ਝੂਠ ਔਰ ਸੱਚ ਅਸੀਂ ਆਪ ਹੀ ਜਾਣਦੇ ਹਾਂ, ਅਸੀਂ ਕਿੰਨੇ ਕੁ ਸੁੱਚੇ ਹਾਂ, ਕਿੰਨੇ ਕੁ ਝੂਠੇ ਹਾਂ, ਇਹ ਹਰ ਇੱਕ ਨੂੰ ਆਪਣੇ ਆਪਣੇ ਬਾਰੇ ਪਤਾ ਹੈ। ਤੇ ਫਿਰ ਉਹਨੇ ਇਹ ਵੀ ਦੇਖਣਾ ਹੈ ਕਿ ਜੋ ਸਤਿਗੁਰੂ ਪਾਤਸ਼ਾਹ ਦੇ ਬਚਨ ਹੈ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਆ ਜਿਹੜੇ ਭਾਈ ਤੱਤੀ ਤਵੀ ਤੇ ਬੈਠ ਗਏ, ਨੀਹਾਂ 'ਚ ਚਿਣੇ ਗਏ, ਭੁੱਖੇ ਭਾਣੇ ਜੰਗ ਲੜੇ, ਕਿ ਆਪਣੇ ਪਰਿਵਾਰਾਂ ਦੀ ਪਰਵਾਹ ਨਹੀਂ ਹੈ, ਕਿ ਆਪਣੇ ਸਰੀਰ ਆਰਿਆਂ ਨਾਲ ਚਿਰਵਾ ਲਏ ਹੈ, ਦੇਗਾਂ 'ਚ ਉਬਲ ਗਏ। ਇਹ ਸੱਚੇ ਪ੍ਰੇਮੀ ਸੀ ਭਾਈ, ਇਹ ਝੂਠੇ ਨਹੀਂ ਸੀ, ਇਹ ਕਿਸੇ ਲਾਲਚ ਵਸ ਨਹੀਂ ਸੀ ਗਏ ਗੁਰੂ ਦੇ ਚਰਨੀ। ਆਪਣਾ ਤਾਂ ਸੁਬਹ ਤੋਂ ਲੈ ਕੇ ਸ਼ਾਮ ਤੱਕ ਘਰੋਂ ਤੁਰਦੇ ਮਗਰੋਂ ਪਹਿਲਾਂ ਸਾਡੀਆਂ ਡਿਮਾਂਡਾਂ ਸ਼ੁਰੂ ਹੋ ਜਾਂਦੀਆਂ, ਅੱਜ ਮੈਂ ਗੁਰਦੁਆਰੇ ਆਹ ਮੰਗਣਾ ਜਾ ਕੇ, ਅੱਜ ਮੈਂ ਧਰਮ ਮੈਂ ਪਾਠ ਕਰਨ ਲੱਗੇ ਹਾਂ, ਬਾਬਾ ਜੀ ਨੇ ਦੱਸਤਾ ਇੱਕੀ ਸੁਖਮਨੀ ਸਾਹਿਬ ਪਾਠ ਕਰ, ਪਾਰ ਉਧਾਰਾ ਹੋਵੇਗਾ। ਇੱਦਾਂ ਹੀ ਚੱਲਦਾ ਨਾ ਕਿ ਸੌਦਾ ਪਹਿਲਾਂ, ਇੱਥੇ ਸੌਦਾ ਨਹੀਂ ਕਰਨਾ, ਇੱਥੇ ਸੌਦਾ ਕਰਨਾ ਹੈ ਕੇਵਲ ਤੋਂ ਕੇਵਲ ਵਾਹਿਗੁਰੂ ਅਸੀਂ ਜਾਣਦੇ ਹਾਂ ਤੇਰੀ ਭੁੱਖ ਕੀ ਆ, ਸਾਨੂੰ ਪਤਾ ਤੂੰ ਪ੍ਰੇਮ ਦਾ ਭੁੱਖਾ, ਮੈਂ ਕਰਦਾ ਇਕੱਠਾ, ਕਿ ਜਿੱਥੇ ਪ੍ਰੇਮ ਹੁੰਦਾ ਉੱਥੇ ਅਸੀਂ ਨਹੀਂ ਜਾਂਦੇ, ਉੱਥੇ ਤੂੰ ਆਉਣਾ ਵਾਹਿਗੁਰੂ। ਕਿ ਜਿੱਥੇ ਪ੍ਰੇਮ ਹੋਵੇ ਉੱਥੇ ਖੁਦ ਆਉਂਦਾ। ਮਲਕ ਭਾਗੋ ਦੇ ਘਰੇ ਛੱਤੀ ਪ੍ਰਕਾਰ ਦੇ ਭੋਜਨ ਸੀ, ਪਰ ਪ੍ਰੇਮ ਨਹੀਂ ਸੀ। ਤੇ ਕਿੱਥੇ ਪਹੁੰਚੀ ਹੈ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਭਾਈ ਲਾਲੋ ਗਰੀਬ ਦੇ ਘਰੇ, ਤਰਖਾਣ ਦੇ ਘਰੇ ਰੁੱਖੀ ਮਿੱਸੀ ਕੂਦਰੇ ਦੀ ਰੋਟੀ ਖਾਧੀ। ਜਿਵੇਂ ਤ੍ਰੇਤੇ ਦੇ ਵਿੱਚ, ਤ੍ਰੇਤੇ ਦੁਆਪਰ ਦੇ ਵਿੱਚ, ਵਾਹਿਗੁਰੂ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਨੇ ਖਾਧੀ ਹੈ। ਕਿਉਂਕਿ ਸਾਰੇ ਅਵਤਾਰਾਂ ਦਾ ਵਰਣਨ ਕਰਨਾ ਜ਼ਰੂਰੀ ਹੁੰਦਾ ਕਿ ਜੋ ਵੀ ਜਿਸ ਤਰ੍ਹਾਂ ਸਮਝਦਾ ਭਾਈ ਸਮਝ ਲੈ, ਸਮਝਣ ਤਾਂ ਜਿਹਨੇ ਸਮਝਣਾ ਭਾਈ ਇੱਕ ਇਸ਼ਾਰਾ ਹੀ ਬਹੁਤ ਆ ਕਿ ਪਾਤਸ਼ਾਹ ਨੇ ਇੱਕ ਕਹਿ ਦਿੱਤਾ, ਇੱਕ ਓੰਕਾਰ, ਜਾਂ ਕੋਈ ਨਾਮ ਦੇ ਦਿੰਦੇ ਭਾਈ ਕਿ ਜਿਵੇਂ ਅੱਜ ਦੇ ਸਾਧ ਦਿੰਦੇ ਆ, ਬਸ ਉਹ ਹੋਰ ਤਾਂ ਸਿੱਖਿਆ ਕੋਈ ਹੈ ਨਹੀਂ ਉਹਨਾਂ ਕੋਲੇ, ਕੇਵਲ ਤੋਂ ਕਹਿਣ ਕਰੇ ਪੰਜ ਅੱਖਰਾਂ ਦਾ ਨਾਮ ਲੈ ਲੈ, ਸੱਤ ਅੱਖਰਾਂ ਦਾ ਨਾਮ ਲੈ ਲੈ, ਜਪੀ ਚੱਲ। ਉਹਨਾਂ ਨੂੰ ਐਡਾ ਗ੍ਰੰਥ ਤਿਆਰ ਕਰਨ ਦੀ ਜ਼ਰੂਰਤ ਨਹੀਂ ਪਈ ਸੀ ਕਿ ਕਹਿਣਾ ਤਾਂ ਸਮਝ ਲੈਂਦੇ ਸੀ, ਕਹਿ ਦਿੰਦੇ ਭਾਈ ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ, ਬਸ ਵਾਹਿਗੁਰੂ ਵਾਹਿਗੁਰੂ ਜਪੀ ਜਾਇਆ ਕਰੋ ਭਾਈ, ਇੰਨਾ ਕਹਾਣਾ ਕਹਿੰਦੇ। ਪਰ ਪਤਾ ਸੀ ਇਹਨਾਂ ਨੇ ਮੰਨਣਾ ਨਹੀਂ ਇਸ ਗੱਲ ਨੂੰ, ਸਮਝਣਾ ਨਹੀਂ ਹੈ। ਇਸ ਕਰਕੇ ਪਾਤਸ਼ਾਹ ਨੇ ਇੱਕ ਤੋਂ ਸ਼ੁਰੂਆਤ ਕਰਕੇ ਅਠਾਰਾਂ ਦਸ ਵੀਹ ਤੱਕ ਚੌਦਾਂ ਸੌ ਤੀਹ ਦਾ ਅੰਗ ਇਹ ਨਹੀਂ ਕਿ ਇੱਥੋਂ ਕੁ ਪੜ੍ਹਿਆ ਉਹਦਾ ਹੋਰ ਮਤਲਬ ਹੈ। ਤੈਨੂੰ ਸਮਝ ਆਉਣਾ ਚਾਹੀਦਾ ਕਿ ਵਾਹਿਗੁਰੂ ਤੋਂ ਬਗੈਰ ਕੁਝ ਵੀ ਨਹੀਂ ਹੈ, ਧਰਮ ਤੋਂ ਬਗੈਰ ਕੁਝ ਵੀ ਨਹੀਂ ਹੈ, ਪ੍ਰੇਮ ਤੋਂ ਬਗੈਰ ਤੂੰ ਖਾਲੀ ਹੈ, ਤੇਰਾ ਭੰਡਾਰਾ ਖਾਲੀ ਹੈ। ਤੇ ਇਹੀ ਤਾਂ ਭੰਡਾਰਾ ਲੈ ਕੇ ਜਾਣਾ। ਜੇ ਉਹ ਤੇਰੇ ਕੋਲ ਭੰਡਾਰਾ ਹੋਊਗਾ ਨਾ, ਤੇ ਉਹ ਵਾਹਿਗੁਰੂ ਤਾਂ ਖੁਦ ਤੁਰਿਆ ਆਊਗਾ ਤੇਰੇ ਵੱਲ ਕਿ ਭਾਈ ਕਿਤੇ ਹੋਰ ਨਾ ਕਿਤੇ ਚਲਿਆ ਜਾਵੇ, ਇਹਨੂੰ ਪਹਿਲੇ ਹੀ ਜਾ ਕੇ ਆਪਣੇ ਵੱਲ ਖਿੱਚ ਲਈਏ, ਕਿਉਂਕਿ ਅਸਲ ਵਸਤੂ ਇਹਦੇ ਕੋਲੇ ਹੈ। ਇਹਦੇ ਕੋਲ ਹੈ ਪ੍ਰੇਮ ਦਾ ਖਜ਼ਾਨਾ। ਉਹ ਤਾਂ ਮੇਰੀ ਖੁਰਾਕ ਆ, ਉਹ ਤਾਂ ਵਾਹਿਗੁਰੂ ਦੀ ਖੁਰਾਕ ਹੈ ਕਿ ਉਹਨੂੰ ਕੇਵਲ ਤੋਂ ਕੇਵਲ ਪ੍ਰੇਮ ਚਾਹੀਦਾ ਹੈ। ਹੁਣ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਕੋਈ ਯੁੱਧ ਹੋ ਰਿਹਾ ਸੀ, ਇੱਕ ਸਮੇਂ ਉਹਨਾਂ ਨੂੰ ਜਾਣ ਦਾ ਮੌਕਾ ਮਿਲਿਆ ਹਸਤਿਨਾਪੁਰ, ਜੋ ਭਾਈ ਕੌਰਵਾ ਪਾਂਡਵਾਂ ਦਾ ਉਹ ਸ਼ਹਿਰ ਹੈ, ਦੇਸ਼ ਹੈ, ਰਾਜਧਾਨੀ ਹੈ, ਕੈਪੀਟਲ ਹੈ। ਹੁਣ ਉਹ ਦੂਤ ਬਣ ਕੇ ਗਏ ਆ ਤੇ ਗਏ ਕਿੱਥੇ? ਉੱਥੇ ਸਾਹਮਣੇ ਖੜੇ ਆ ਭੀਸ਼ਮ ਪਿਤਾ ਵਰਗੇ ਮਹਾਂਪੁਰਖ, ਉਹ ਦਰੋਣਾਚਾਰੀਆ ਵਰਗੇ ਸੂਰਮੇ, ਕਰਨ ਵਰਗੇ, ਕਿ ਇੱਕ ਤੋਂ ਇੱਕ ਯੋਧਾ ਖੜਾ, ਮਹਿਲ ਹੈ, ਸਜਾਏ ਨੇ, ਸਜੇ ਆ, ਤਜੇ, ਇੰਨਾ ਕੁਝ ਤਾਂ ਹੈਗਾ, ਪਰ ਫਿਰ ਵੀ ਉਹ ਚੀਜ਼ ਨਹੀਂ ਲੱਭੀ ਜਿਹੜੀ ਕ੍ਰਿਸ਼ਨ ਜੀ ਭਗਵਾਨ ਚਾਹੁੰਦੇ ਸਨ। ਲੱਭੀ ਕਿੱਥੋਂ ਜਾ ਕੇ? ਇੱਕ ਗਰੀਬ ਦੇ ਘਰ ਵਿੱਚ। ਉਹ ਸੀ ਭਾਈ ਵਿਦਰ, ਜਿਹਦਾ ਜ਼ਿਕਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ, ਨਾਮ ਆਉਂਦਾ। ਭਾਈ ਭਾਈ ਗੁਰਦਾਸ ਜੀ ਨੇ ਉਪਮਾ ਕੀਤੀ ਹੈ, ਵਡਿਆਈ ਕੀਤੀ ਹੈ ਕਿ ਉਹਦੇ ਘਰ ਜਾ ਕੇ ਅਲੂਣਾ ਸਾਗ ਖਾਧਾ, ਕਿ ਇੰਨੇ ਪ੍ਰੇਮ ਚ ਭਿੱਜੇ ਹੋਏ ਕਿ ਪ੍ਰੇਮ ਹੀ ਸੀ ਭਾਈ ਵਿਦਰ ਦੀ ਸੁਪਤਨੀ ਦਾ, ਇੰਨੀ ਪ੍ਰੇਮ ਚ ਰਿੱਝੀ ਹੋਈ ਕਿ ਜਦੋਂ ਦੇਖਿਆ ਨਾ ਕਿ ਕਿਸ਼ਨ ਜੀ ਆ ਰਹੇ ਨੇ, ਕਿਸ਼ਨ ਮਹਾਰਾਜ ਜੀ, ਪ੍ਰੇਮ ਹੁੰਦਾ ਹੈ ਕਿ ਪ੍ਰੇਮ ਵਿੱਚ ਆਪਾਂ ਸਭ ਕੁਝ ਭੁੱਲ ਜਾਂਦੇ ਹਾਂ। ਤੇ ਕਹਿੰਦੇ ਇਸ਼ਨਾਨ ਕਰਦੀ ਉਸ ਤਰ੍ਹਾਂ ਨਿਕਲੀ ਆਈ। ਉਹ ਤਾਂ ਹੁਣ ਭਾਈ ਗੁਰੂ ਦਾ ਤੇ ਇਨਸਾਨ ਦਾ, ਮਨੁੱਖ ਦਾ ਇਸ ਤਰ੍ਹਾਂ ਪਿਤਾ ਪੁੱਤਰ ਵਾਲਾ, ਪਿਤਾ ਪੁੱਤਰੀ ਵਾਲਾ ਹੁੰਦਾ ਵਾ। ਉਹਨਾਂ ਦੇ ਅੱਖਾਂ ਵਿੱਚ ਤਾਂ ਮੈਲ ਨਹੀਂ ਸੀ। ਸਾਡੀ ਦੇਖੋ ਮੈਲ ਕਿੱਥੇ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਹੜੀ ਅੱਖ ਦਿੱਤੀ ਹੋਈ ਹੈ? ਸਰੀਰਾਂ ਵੱਲ ਦੇਖੀ ਜਾਂਦੀ ਹੈ, ਕੌਮ ਦੇਖੀ ਹੈ ਰੋਜ਼ ਦੇ ਪਈ। ਹੁਣ ਤਾਂ ਸੋਸ਼ਲ ਮੀਡੀਆ ਹੈ, ਕੋਈ ਗ੍ਰੰਥ ਪੜ੍ਹਨ ਦੀ ਲੋੜ ਨਹੀਂ, ਇਹਨਾਂ 'ਚ ਕਥਾ ਤਿਆਰ ਹੋ ਜਾਂਦੀ ਹੈ। ਇਹ ਮਾਤਾਵਾਂ ਨੇ, ਬੀਬੀਆਂ ਨੇ ਇਹ ਕੱਪੜੇ ਪਾਏ। ਉਹ ਭਾਈ ਤੂੰ ਆਪਣੀ ਚਿੰਤਾ ਕਰ, ਤੈਨੂੰ ਠੰਡ ਲੱਗਦੀ ਹੈ ਤੇ ਕੱਪੜੇ ਪਾ ਲਾ, ਉਹ ਤੂੰ ਆਪਣਾ ਦੇਖ ਭਾਈ।
ਜੇ ਧਰਤੀ ਤੇ ਜਾ ਕੇ ਭਾਈ ਜਿਨ੍ਹਾਂ ਦੇ ਚਾਕਰ ਬਣਦੇ ਆ, ਕਦੇ ਹਿੰਮਤ ਪਈ ਹੈ ਉਹਨਾਂ ਨੂੰ ਕਹਿਣ ਦੀ? ਉਹਨਾਂ ਤਾਂ ਇੰਨੇ ਵੀ ਨਹੀਂ ਹੁੰਦੇ ਭਾਈ ਜਦੋਂ ਵਿਦੇਸ਼ ਜਾਂਦੇ ਹੋ, ਪਰ ਡਾਲਰਾਂ ਦੀ ਭੁੱਖ ਹੈ, ਨੋਟਾਂ ਦੀ ਭੁੱਖ ਹੈ, ਮਾਇਆ ਦੀ ਭੁੱਖ ਹੈ। ਭਾਈ ਜੇ ਮਾੜੀ ਜਿਹੀ ਵੀ ਗਲਤੀ ਕਰਤੀ, ਬੈਨ ਹੋ ਜਾਂਗੇ ਪਰਮਾਨੈਂਟਲੀ ਇੱਥੋਂ। ਕੇਗਰਾ ਜੇ ਠੱਪਾ ਲੱਗ ਗਿਆ ਨਾ ਰੈੱਡ ਪਾਸਪੋਰਟ ਉੱਤੇ, ਕਿਸੇ ਵੀ ਦੇਸ਼ ਵਿੱਚ ਜਾਣ ਦੀ ਪਰਮਿਸ਼ਨ ਨਹੀਂ ਮਿਲਣੀ। ਹੋ ਗਏ ਨਾ ਗੱਲਾਂ, ਇੱਥੇ ਬੋਲੀ ਜਾਂਦੇ ਆ ਬੈਠੇ, ਇਹਨਾਂ ਦੇ ਚੁੰਨੀਆਂ ਹੋਣੀਆਂ ਚਾਹੀਦੀਆਂ, ਇਹਨਾਂ ਦੇ ਆਹ ਹੋਣਾ ਚਾਹੀਦਾ। ਉਹ ਭਾਈ ਉਹਦਾ ਸਰੀਰ ਹੈ, ਉਹ ਜੇ ਸਿੱਧਾ ਕਹਿੰਦਾ ਭਾਈ ਤੂੰ ਕੌਣ ਹੈ, ਮੈਂ ਤਾਂ ਨਰਕ ਵਿੱਚ ਹੀ ਜਾਣਾ, ਹੋਰ ਦੱਸ ਤੂੰ ਮੈਨੂੰ ਸਵਰਗ 'ਚ ਕਿਵੇਂ ਖਿੱਚ ਕੇ ਲੈ ਜਾਏਂਗਾ? ਕਿ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਦੀ ਅੱਖ ਲਈ ਫਿਰਦੇ ਆ, ਪਰ ਇੱਕ ਰੱਬ ਦੇ ਪਿਆਰੇ ਦੀ ਅੱਖ ਹੁੰਦੀ ਹੈ, ਉਹਨੂੰ ਕੋਈ ਮਤਲਬ ਨਹੀਂ ਹੈ ਕਿ ਸਾਹਮਣੇ ਭਾਵੇਂ ਕੋਈ ਇਸ਼ਨਾਨ ਵੀ ਕਰਦਾ ਹੋਵੇ, ਉਹਦੇ ਵਾਸਤੇ ਤਾਂ ਭਾਈ ਮੇਰੀ ਅੱਖ ਤਾਂ ਤੂੰ ਮੇਰੀ ਧੀ ਹੈ, ਮੇਰਾ ਪੁੱਤਰ ਹੈ। ਕੀ ਤੁਸੀਂ ਬੱਚਿਆਂ ਦਾ ਇਸ਼ਨਾਨ ਨਹੀਂ ਕਰਾਉਂਦੇ? ਉਹ ਛੋਟੀਆਂ ਬੱਚੀਆਂ ਹੁੰਦੀ ਹੈ, ਉਹਨਾਂ ਨੂੰ ਤੁਸੀਂ ਇਸ਼ਨਾਨ ਕਰਦੇ ਆ, ਪਾਲਦੇ ਆ, ਪਲੋਦੇ ਆ, ਕੱਪੜੇ ਤੱਕ ਬਦਲਦੇ ਹੋ। ਉਹੀ ਇੱਕ ਸਰੀਰ ਹੁੰਦਾ, ਉਹੀ ਫੇਸ ਦਾ ਸਰੀਰ ਹੈ, ਬਾਕੀ ਮਾਸ ਹੈ। ਫਿਰ ਵੀ ਸਾਡੀ ਅੱਖ ਮੈਲ ਦੇਖਦੀ ਹੈ, ਮੈਲ ਸਾਡੇ ਆ, ਸਾਹਮਣੇ ਮੈਲ ਨਾ ਦੇਖੋ, ਮੈਲ ਤੇਰੇ ਹੈ, ਤੈਨੂੰ ਕੀ ਹੈ ਭਾਈ? ਜਿਸ ਤਰ੍ਹਾਂ ਤੂੰ ਬਾਕੀ ਸਰੀਰ ਦੇਖਦਾ, ਮਾਸ ਦੇਖਦਾ, ਮੈਂ ਪਸ਼ੂ ਪੰਛੀਆਂ ਤੇ ਦੇਖਦਾ, ਉਹੀ ਸਰੀਰ ਉਹਦਾ ਵੇ। ਕੀ ਸਪੈਸ਼ਲ ਹੁੰਦਾ? ਸਪੈਸ਼ਲ ਹੋ ਗਿਆ ਤੇਰੀ ਵਿਕਾਰ, ਤੇਰੀ ਵਾਸ਼ਨਾ, ਤੇਰੀ ਖੁਦ ਦੀ ਹੈ, ਤੂੰ ਖੁਦ ਪਾਪੀ ਹੈ, ਦੂਜੇ ਨੂੰ ਪਾਪੀ ਨਾ ਕਹਿ। ਤੇ ਉਸੇ ਤਰ੍ਹਾਂ ਸੀ ਭਾਈ ਉੱਥੇ ਤਾਂ ਭਾਈ ਇੱਕ ਪਿਤਾ ਖੜਾ ਹੈ ਕ੍ਰਿਸ਼ਨ ਜੀ ਭਗਵਾਨ, ਤੇ ਦੂਸਰੇ ਪਾਸੇ ਉਹਦੀ ਭਗਤਣੀ ਭਾਈ, ਉਹਦੀ ਸੇਵਾਦਾਨੀ, ਉਹਦੀ ਉਹ ਸੁਪੁੱਤਰੀ ਹੈ। ਤੇ ਭਾਵੇਂ ਉਹ ਨਗਨ ਵਸਤਰ ਚ ਆ ਗਈ, ਪਰ ਕ੍ਰਿਸ਼ਨ ਭਗਵਾਨ ਜੀ ਨੇ ਆਪਣੇ ਜੋ ਉੱਤੇ ਵਸਤਰ ਓੜਿਆ ਸੀ ਨਾ, ਜੋ ਚਾਦਰ ਸੀ, ਕੁਛ ਵੀ ਹੁੰਦਾ, ਉਹ ਦਿੱਤਾ ਭਾਈ। ਭੁੱਲ ਗਈ ਕਿ ਕੌਣ ਹੈ ਸਾਹਮਣੇ, ਵਸਤਰ ਪਾਣੇ ਭੁੱਲ ਗਈ, ਪ੍ਰੇਮ। ਤੇ ਇਸ ਤੋਂ ਭਾਈ ਜਿੰਨਾ ਚਿਰ ਸੋਲਾਂ ਸ਼ਿੰਗਾਰ ਨਾ ਕਰ ਲਈਏ, ਅਸੀਂ ਗੁਰੂ ਦੇ ਘਰ ਨਹੀਂ ਆਉਣਾ। ਸੱਚ ਧਜ ਕਿਉਂ ਕਿ ਜੇ ਆਂਢ ਗੁਆਂਢ ਪੜੋਸੀਆਂ ਨੇ ਸਤਸੰਗ ਨੇ ਦੇਖਿਆ ਨੇ ਮੈਂ ਕਿਹੜੇ ਕੱਪੜੇ ਪਾਏ ਤੇ ਮੇਰੇ ਜਾਣ ਦਾ ਕੀ ਫਾਇਦਾ? ਇਹ ਪ੍ਰੇਮ ਥੋੜ੍ਹੀ ਹੁੰਦਾ। ਪ੍ਰੇਮ ਤਾਂ ਐਂ ਹੁੰਦਾ ਕਿ ਭੱਜ ਕੇ ਜਾਵਾਂ ਮੇਰੇ ਗੁਰੂ ਦੇ ਪ੍ਰਕਾਸ਼ ਹੋ ਚੁੱਕੇ ਹੈ, ਮੈਂ ਜਾ ਕੇ ਦਰਸ਼ਨ ਕਰਾਂ। ਫਿਰ ਕੀ ਹੈ, ਕਹਿੰਦੇ ਅੱਗੇ ਦੇਖੇ ਹੈ ਕਿ ਆਏ ਦਾ ਸਵਾਗਤ ਕੀਤਾ।